Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਤੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
DainikSavera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ Balluana ਹਲਕਾ ਦੇ ਪਿੰਡ ਗੋਬਿੰਦਗੜ੍ਹ ਤੋਂ ਤਾਜਾ ਪੱਟੀ link road ਦੇ ਉੱਤੇ, ਜਿੱਥੇ ਭਾਰੀ ਮੀਂਹ ਕਾਰਨ ਕਰਕੇ ਜਿਹੜਾ ਹੈਗਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ ਹੈ। ਹੜ੍ਹ ਵਰਗੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹਾਲਾਤ ਨੇ ਤੇ ਮੌਕੇ ਤੇ ਸੜਕਾਂ ਵੀ ਜਿਹੜੀ ਹੈਗੀਆਂ ਇਸ ਕਾਰਨ ਜਿਹੜਾ ਹੈਗਾ ਵੱਡੇ ਪੱਧਰ ਤੇ ਨੁਕਸਾਨੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਮੈਂ ਕਹਾਂਗਾ ਇੱਕ ਵਾਰੀ ਦਿਖਾ ਦੇਣ। ਜਿਹੜੀਆਂ ਤਸਵੀਰਾਂ ਨੇ, ਤਸਵੀਰਾਂ ਵਿੱਚ ਵੇਖ ਲਓ ਜਿਹੜਾ ਕਿ ਸੜਕ ਦੇ ਵਿਚਕਾਰ ਲਗਭਗ ਅੱਠ ਤੋਂ ਦਸ ਫੁੱਟ ਦਾ ਟੋਆ ਬਣਿਆ। ਟੋਏ ਕਰਕੇ ਵੱਡੇ ਪੱਧਰ ਤੇ ਨੁਕਸਾਨ ਹੋਣ ਦੀ ਜਿਹੜੀ ਹੈ ਆਸ਼ੰਕਾ ਜਤਾਈ ਜਾ ਰਹੀ ਹੈ। ਪਿੰਡ ਵਾਸੀ ਇੱਥੇ ਇਕੱਠੇ ਹੋਏ ਨੇ, ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਵੀ ਜਿਹੜਾ ਕਿ ਸੜਕ ਤੇ ਲਗਭਗ ਅੱਠ ਦਸ ਤੋਂ ਵੱਧ ਜਿਹੜੇ ਟੋਏ ਨੇ, ਇਸ ਕਰਕੇ ਵੱਡੇ ਹਾਦਸੇ ਹੋਣ ਦਾ ਆਸ਼ੰਕਾ ਵੀ ਹੈ। ਮੌਕੇ ਤੇ ਪਿੰਡ ਵਾਸੀ ਜਿਹੜੇ ਕਿ ਮੰਗ ਕਰ ਰਹੇ ਨੇ ਵੀ ਜਲਦੀ ਇਹਦੀ ਮੁਰੰਮਤ ਕੀਤੀ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ। ਕਈ ਵਾਰੀ ਇੱਥੇ ਜਿਹੜਾ ਕਿ ਬਚਾਅ ਹੋ ਚੁੱਕਿਆ ਹੈ। ਤੁਹਾਨੂੰ ਇੱਕ ਯਾਦ ਦਿਲਾ ਦਈਏ, ਕੁਝ ਸਮੇਂ ਪਹਿਲਾਂ ਜਿਹੜਾ ਹੈਗਾ ਇਸੇ ਰੋਡ ਦੇ ਉੱਤੇ ਇੱਕ ਜਿਹੜਾ ਮਿੱਟੀ ਵਾਲਾ ਡੰਪਰ ਜਿਹੜਾ ਪਲਟਿਆ ਸੀਗਾ, ਜਿਹਦੇ ਕਰਕੇ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਸੀਗੀਆਂ, ਪਰ ਲੇਕਿਨ ਉਹਦਾ ਵੱਡੇ ਪੱਧਰ ਤੇ ਟਰੱਕ ਦਾ ਜਿਹੜਾ ਹੈਗਾ ਨੁਕਸਾਨ ਹੋਇਆ ਸੀਗਾ। ਆਪਾਂ ਗੱਲਬਾਤ ਕਰਦੇ ਹਾਂ ਪਿੰਡ ਵਾਸੀ ਜਿਹੜੇ ਕਿ ਕੀ ਮੰਗ ਕਰ ਰਹੇ ਨੇ।
ਆ ਗੋਬਿੰਦਗੜ੍ਹ ਸ- ਕੀ ਸੜਕ ਹੈ, ਆ ਟੁੱਟੜੀ ਹੈ ਜਗ੍ਹਾ ਜਗ੍ਹਾ, ਅਠੇ ਨੁਕਸਾਨ ਹੋਣ ਕੋ ਜਾਨੀ ਮਾਨੀ ਅਣਜਾਣ ਆਦਮੀ ਆ ਜਾਏ ਵੀ ਨੁਕਸਾਨ ਹੋਣਾ ਕੋ ਡਰ ਹੈ। ਹਮਾਰੀ ਮੰਗ ਆਈ ਹੈ ਪ੍ਰਸ਼ਾਸਨ ਨੂੰ ਵੀ ਆਹ ਰੋਡ ਜੀਆਂ ਵੀ ਹੋਵੇ, ਜਿੱਤੀ ਜਲਦੀ ਹੋਵੇ ਵੀ ਤਿਆਰ ਕਰਾਓ।
ਕਿੰਨੇ ਫੁੱਟ ਦਾ ਟੋਆ ਇੱਥੇ ਜੀ?
ਇਹ ਟੋਆ ਲਗਭਗ ਪੰਜ ਛੇ ਟੋਆ ਹੈ ਜੀ, ਕੋਈ ਪੰਜ ਫੁੱਟ ਦਾ, ਕੋਈ ਛੇ ਫੁੱਟ ਦਾ, ਕੋਈ ਅੱਠ ਫੁੱਟ ਦਾ।
ਹੂੰ ਕੋਈ ਇੱਥੇ ਹਾਦਸੇ ਵੀ ਹੋਏ ਹੈ?
ਇੱਕ ਦੋ ਵਾਰੀ ਹੋਏ ਹੈ ਜੀ, ਡੰਪਰ ਡੁੰਪਰ ਪਲਟੇ ਹੈ ਤੇ ਅਣਜਾਣ ਬੰਦਾ ਕੋਈ ਵੀ ਆ ਸਕਦਾ, ਚੋਟ ਫੇਟ ਲੱਗ ਸਕਦੀ ਹੈ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਪਿੰਡ ਵਾਸੀਆਂ ਵੱਲੋਂ ਅਸੀਂ ਤਾਂ ਸਹਿਯੋਗ ਦੇਣ ਨੂੰ ਨਾਲ ਤਿਆਰ ਹਾਂ, ਜਿਹੜਾ ਸਾਡੇ ਨਾਲ ਬਣਦਾ ਸਹਿਯੋਗ ਉਹ ਦੇਵਾਂਗੇ ਜੀ।
ਸੜਕ ਦੇ ਹਾਲਾਤ ਬਹੁਤ ਮਾੜੇ ਆ ਜੀ। ਤਾਜਾ ਪੱਟੀ ਤੋਂ ਗੋਬਿੰਦਗੜ੍ਹ ਸੜਕ ਜਾਂਦੀ ਹੈ, ਜਿਹਦੇ ਤੇ ਸੱਤ ਸੱਤ ਅੱਠ ਅੱਠ ਫੁੱਟ ਡੂੰਘੇ ਟੋਏ ਆ ਜੀ ਤੇ ਵੱਡੇ ਹਾਦਸੇ ਹੋਣ ਤੋਂ ਬੜੀ ਵਾਰ ਬਚੀ ਜੀ। ਅਸੀਂ ਵੀ ਤੇ ਦਿਨ ਰਾਤ ਟੱਪਦੇ ਆ, ਬਹੁਤ ਵਾਰ ਅਸੀਂ ਰਾਤ ਨੂੰ ਜਦੋਂ ਹਨੇਰਾ ਹੁੰਦਾ ਜਾਂ ਕੋਈ ਮੀਂਹ ਕਣੀ ਹੁੰਦਾ, ਡਿੱਗਣ ਤੋਂ ਬਚੇ ਆ ਜੀ।
ਹੂੰ ਕਿਵੇਂ ਹੈ?
ਬਸ ਵਿਚਾਲੇ ਵਰਗੇ ਹੈ ਭਾਈ, ਥੋੜੀ ਸੜਕ ਬਚੀ ਹੈ, ਬਾਕੀ ਸਾਈਡਾਂ ਤੋਂ ਅੱਧੇ ਨਾਲੋਂ ਜ਼ਿਆਦਾ ਡਿੱਗੀ ਪਈ ਹੈ ਜੀ।
ਅੱਧੀ ਨਾਲੋਂ ਜ਼ਿਆਦਾ
ਹੂੰ ਸੜਕ ਤੇ
ਕਾਫੀ ਟੋਏ ਜੀ, ਗਿਣੀਏ ਤਾਂ ਮੇਰੇ ਖਿਆਲ ਦਸ ਤੋਂ ਪੰਦਰਾਂ ਵੀਹ ਵੀ ਤੱਕ ਵੀ ਹੋ ਸਕਦੇ ਆ।
ਹੂੰ ਪ੍ਰਸ਼ਾਸਨ ਤੋਂ
ਮੰਗ ਤੇ ਇਹ ਕਰਦੇ ਜੀ ਕਿ ਵੱਡੇ ਹਾਦਸੇ ਨੂੰ ਜੇ ਬਚਾਉਣਾ ਹੈ ਤੇ ਇਹਦੀ ਰਿਪੇਅਰ ਕਰੀ ਜਾਵੇ ਜਾਂ ਕਿਸੇ ਤਰ੍ਹਾਂ ਕੋਈ ਦਾ ਹੱਲ ਕੀਤਾ ਜਾਵੇ ਜੀ।
ਹੂੰ, ਜਾ ਰਿਹਾ ਹੈ।
ਪਿੰਡ ਵਾਸੀ ਤਾਂ ਮਹਿਕਮੇ ਨੂੰ ਸਾਰਿਆਂ ਨੂੰ ਕਹਿ ਰਹੇ ਜੀ, ਪੰਚਾਇਤ ਵੀ, ਤੇ ਇਹਦਾ ਕੋਈ ਹੱਲ ਤਾਂ ਸਰਕਾਰ ਨੇ ਕਰਨਾ ਜੀ।
ਹੂੰ
ਅਸੀਂ ਤਾਂ ਕੱਟੇ ਲਾ ਰੱਖੇ ਹੈ ਜੀ।
ਅਸੀਂ ਤਾਂ ਗੱਟੇ ਕੁੱਟੇ ਲਾ ਕੇ ਜਿੰਨੇ ਜੋਗੇ ਹੈਗੇ ਪਿੰਡ ਵਾਸੀ ਕਰੀ ਜਾਂਦੇ ਜੀ।
ਸੜਕ ਦੀ ਅੱਧੀ ਤੋਂ ਜ਼ਿਆਦਾ ਵਿੱਚ ਡਿੱਗ ਪਈ ਹੈ, ਟੋਏ ਪਏ ਹੋਏ ਸਾਈਡਾਂ 'ਚ, ਕਿਉਂਕਿ ਸਾਈਡਾਂ 'ਤੇ ਥਾਂ ਬਹੁਤ ਨੀਵੀਂ ਹੈਗੀ, ਇਸ ਕਰਕੇ ਮੀਂਹ ਆਣ ਕਰਕੇ ਤੇ ਖੱਡੇ ਪੈ ਗਏ, ਵਾਹਵਾ ਪੈ ਗਏ ਤੇ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਹੂੰ ਕਿੰਨੇ ਕੁ ਫੁੱਟ ਦਾ ਪਾੜ ਇੱਥੇ?
ਇਹ ਅੱਠ ਦਸ ਫੁੱਟ ਡੂੰਘਾ ਹੋਣਾ ਜੀ ਤੇ ਅੱਧੀ ਨਾਲੋਂ ਜ਼ਿਆਦਾ ਸੜਕ ਵਿੱਚ ਹੈਗੀ ਤੇ ਸੜਕ ਦੇ ਥੱਲੋਂ ਮਿੱਟੀ ਨਿਕਲੀ। ਅਸੀਂ ਤਾਂ ਕੱਟੇ ਕੁੱਟੇ ਲਾ ਰੱਖੇ ਆ ਵੀ ਕੋਈ ਹਾਦਸਾ ਨਾ ਹੋਵੇ, ਪਰ ਪ੍ਰਸ਼ਾਸਨ ਤੋਂ ਮੰਗ ਹੈਗੀ ਵੀ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਹੂੰ ਹੂੰ ਕੋਈ ਵੱਡੇ ਹਾਦਸੇ ਵੀ ਹੋਏ ਇੱਥੇ?
ਹਾਦਸੇ ਹੋ ਸਕਦੇ ਆ ਜੀ, ਹੁਣ ਰਾਤ ਨੂੰ ਕੋਈ ਆਵੇ, ਉਹਨੂੰ ਖੱਡਾ ਥੋੜੀ ਵਿਖਣਾ ਸੜਕ ਦੇ ਵਿਚਾਲੇ, ਕੋਈ ਸਿੱਧਾ ਡਿੱਗ ਵੀ ਪੈ ਸਕਦਾ ਹੈ, ਜਾਨ ਦਾ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਖੱਡੇ ਬਹੁਤ ਡੂੰਘੇ ਹੈਗੇ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੁਣ?
ਪਿੰਡ ਵਾਸੀ ਤਾਂ ਹੀ ਕਰ ਸਕਦੇ ਜੀ, ਕੱਟੇ ਕੁੱਟੇ ਲਾ ਰੱਖੇ, ਇੰਟਾਂ ਲਾ ਰੱਖੀਆਂ ਵੀ ਕੋਈ ਦੂਰੋਂ ਵੇਖ ਲੈ ਵੀ ਇੱਥੇ ਖੱਡਾ ਹੈਗਾ। ਹੋਰ ਤਾਂ ਪ੍ਰਸ਼ਾਸਨ ਨਹੀਂ ਕਰਨਾ ਹੈ ਵੀ ਬਣਾਵੇ ਸੜਕ ਨੂੰ ਛੇਤੀ ਤੋਂ ਛੇਤੀ।
ਗੋਬਿੰਦਗੜ੍ਹ ਤੋਂ ਤਾਜਾ ਪੱਟੀ link road ਦੇ ਉੱਤੇ ਜਿੱਥੇ ਭਾਰੀ ਮੀਂਹ ਕਾਰਨ ਕਰਕੇ ਜਿਹੜਾ ਹੈਗਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ ਹੈ, ਹੜ੍ਹ ਵਰਗੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹਾਲਾਤ ਨੇ ਤੇ ਮੌਕੇ ਤੇ ਸੜਕਾਂ ਵੀ ਜਿਹੜੀ ਹੈਗੀਆਂ ਇਸ ਕਾਰਨ ਜਿਹੜਾ ਹੈਗਾ ਵੱਡੇ ਪੱਧਰ ਤੇ ਨੁਕਸਾਨੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਮੈਂ ਕਹਾਂਗਾ ਇੱਕ ਵਾਰੀ ਦਿਖਾ ਦੇਣ, ਜਿਹੜੀਆਂ ਤਸਵੀਰਾਂ ਨੇ, ਤਸਵੀਰਾਂ ਵਿੱਚ ਵੇਖ ਲਓ ਜਿਹੜਾ ਕਿ ਸੜਕ ਦੇ ਵਿਚਕਾਰ ਲਗਭਗ ਅੱਠ ਤੋਂ ਦਸ ਫੁੱਟ ਦਾ ਟੋਆ ਬਣਿਆ। ਟੋਏ ਕਰਕੇ ਵੱਡੇ ਪੱਧਰ ਤੇ ਨੁਕਸਾਨ ਹੋਣ ਦੀ ਜਿਹੜੀ ਹੈ ਆਸ਼ੰਕਾ ਜਤਾਈ ਜਾ ਰਹੀ ਹੈ। ਪਿੰਡ ਵਾਸੀ ਇੱਥੇ ਇਕੱਠੇ ਹੋਏ ਨੇ, ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਵੀ ਜਿਹੜਾ ਕਿ ਸੜਕ ਤੇ ਲਗਭਗ ਅੱਠ ਦਸ ਤੋਂ ਵੱਧ ਜਿਹੜੇ ਟੋਏ ਨੇ, ਇਸ ਕਰਕੇ ਵੱਡੇ ਹਾਦਸੇ ਹੋਣ ਦਾ ਆਸ਼ੰਕਾ ਵੀ ਹੈ। ਮੌਕੇ ਤੇ ਪਿੰਡ ਵਾਸੀ ਜਿਹੜੇ ਕਿ ਮੰਗ ਕਰ ਰਹੇ ਨੇ ਵੀ ਜਲਦੀ ਇਹਦੀ ਮੁਰੰਮਤ ਕੀਤੀ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ। ਕਈ ਵਾਰੀ ਇੱਥੇ ਜਿਹੜਾ ਕਿ ਬਚਾਅ ਹੋ ਚੁੱਕਿਆ ਹੈ। ਤੁਹਾਨੂੰ ਇੱਕ ਯਾਦ ਦਿਲਾ ਦਈਏ, ਕੁਝ ਸਮੇਂ ਪਹਿਲਾਂ ਜਿਹੜਾ ਹੈਗਾ ਇਸੇ ਰੋਡ ਦੇ ਉੱਤੇ ਇੱਕ ਜਿਹੜਾ ਮਿੱਟੀ ਵਾਲਾ ਡੰਪਰ ਜਿਹੜਾ ਪਲਟਿਆ ਸੀਗਾ, ਜਿਹਦੇ ਕਰਕੇ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਸੀਗੀਆਂ, ਪਰ ਲੇਕਿਨ ਉਹਦਾ ਵੱਡੇ ਪੱਧਰ ਤੇ ਟਰੱਕ ਦਾ ਜਿਹੜਾ ਹੈਗਾ ਨੁਕਸਾਨ ਹੋਇਆ ਸੀਗਾ। ਆਪਾਂ ਗੱਲਬਾਤ ਕਰਦੇ ਹਾਂ ਪਿੰਡ ਵਾਸੀ ਜਿਹੜੇ ਕਿ ਕੀ ਮੰਗ ਕਰ ਰਹੇ ਨੇ।
ਆ ਗੋਬਿੰਦਗੜ੍ਹ ਸ- ਕੀ ਸੜਕ ਹੈ, ਆ ਟੁੱਟੜੀ ਹੈ ਜਗ੍ਹਾ ਜਗ੍ਹਾ, ਅਠੇ ਨੁਕਸਾਨ ਹੋਣ ਕੋ ਜਾਨੀ ਮਾਨੀ ਅਣਜਾਣ ਆਦਮੀ ਆ ਜਾਏ ਵੀ ਨੁਕਸਾਨ ਹੋਣਾ ਕੋ ਡਰ ਹੈ। ਹਮਾਰੀ ਮੰਗ ਆਈ ਹੈ ਪ੍ਰਸ਼ਾਸਨ ਨੂੰ ਵੀ ਆਹ ਰੋਡ ਜੀਆਂ ਵੀ ਹੋਵੇ, ਜਿੱਤੀ ਜਲਦੀ ਹੋਵੇ ਵੀ ਤਿਆਰ ਕਰਾਓ।
ਕਿੰਨੇ ਫੁੱਟ ਦਾ ਟੋਆ ਇੱਥੇ ਜੀ?
ਇਹ ਟੋਆ ਲਗਭਗ ਪੰਜ ਛੇ ਟੋਆ ਹੈ ਜੀ, ਕੋਈ ਪੰਜ ਫੁੱਟ ਦਾ, ਕੋਈ ਛੇ ਫੁੱਟ ਦਾ, ਕੋਈ ਅੱਠ ਫੁੱਟ ਦਾ।
ਹੂੰ ਕੋਈ ਇੱਥੇ ਹਾਦਸੇ ਵੀ ਹੋਏ ਹੈ?
ਇੱਕ ਦੋ ਵਾਰੀ ਹੋਏ ਹੈ ਜੀ, ਡੰਪਰ ਡੁੰਪਰ ਪਲਟੇ ਹੈ ਤੇ ਅਣਜਾਣ ਬੰਦਾ ਕੋਈ ਵੀ ਆ ਸਕਦਾ, ਚੋਟ ਫੇਟ ਲੱਗ ਸਕਦੀ ਹੈ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਪਿੰਡ ਵਾਸੀਆਂ ਵੱਲੋਂ ਅਸੀਂ ਤਾਂ ਸਹਿਯੋਗ ਦੇਣ ਨੂੰ ਨਾਲ ਤਿਆਰ ਹਾਂ, ਜਿਹੜਾ ਸਾਡੇ ਨਾਲ ਬਣਦਾ ਸਹਿਯੋਗ ਉਹ ਦੇਵਾਂਗੇ ਜੀ।
ਸੜਕ ਦੇ ਹਾਲਾਤ ਬਹੁਤ ਮਾੜੇ ਆ ਜੀ। ਤਾਜਾ ਪੱਟੀ ਤੋਂ ਗੋਬਿੰਦਗੜ੍ਹ ਸੜਕ ਜਾਂਦੀ ਹੈ, ਜਿਹਦੇ ਤੇ ਸੱਤ ਸੱਤ ਅੱਠ ਅੱਠ ਫੁੱਟ ਡੂੰਘੇ ਟੋਏ ਆ ਜੀ ਤੇ ਵੱਡੇ ਹਾਦਸੇ ਹੋਣ ਤੋਂ ਬੜੀ ਵਾਰ ਬਚੇ ਜੀ। ਅਸੀਂ ਵੀ ਤੇ ਦਿਨ ਰਾਤ ਟੱਪਦੇ ਆ, ਬਹੁਤ ਵਾਰ ਅਸੀਂ ਰਾਤ ਨੂੰ ਜਦੋਂ ਹਨੇਰਾ ਹੁੰਦਾ ਜਾਂ ਕੋਈ ਮੀਂਹ ਕਣੀ ਹੁੰਦਾ, ਡਿੱਗਣ ਤੋਂ ਬਚੇ ਆ ਜੀ।
ਹੂੰ। ਕਿਵੇਂ ਹੈ?
ਬਸ ਵਿਚਾਲੇ ਵਰਗੇ ਹੈ ਭਾਈ, ਥੋੜੀ ਸੜਕ ਬਚੀ ਹੈ, ਬਾਕੀ ਸਾਈਡਾਂ ਤੋਂ ਅੱਧੇ ਨਾਲੋਂ ਜ਼ਿਆਦਾ ਡਿੱਗੀ ਪਈ ਹੈ ਜੀ।
ਅੱਧੀ ਨਾਲੋਂ ਜ਼ਿਆਦਾ
ਹੂੰ ਸੜਕ ਤੇ
ਕਾਫੀ ਟੋਏ ਜੀ, ਗਿਣੀਏ ਤਾਂ ਮੇਰੇ ਖਿਆਲ ਦਸ ਤੋਂ ਪੰਦਰਾਂ ਵੀਹ ਵੀ ਤੱਕ ਵੀ ਹੋ ਸਕਦੇ ਆ।
ਹੂੰ ਪ੍ਰਸ਼ਾਸਨ ਤੋਂ
ਮੰਗ ਤੇ ਇਹ ਕਰਦੇ ਜੀ ਕਿ ਵੱਡੇ ਹਾਦਸੇ ਨੂੰ ਜੇ ਬਚਾਉਣਾ ਹੈ ਤੇ ਇਹਦੀ ਰਿਪੇਅਰ ਕਰੀ ਜਾਵੇ ਜਾਂ ਕਿਸੇ ਤਰ੍ਹਾਂ ਕੋਈ ਦਾ ਹੱਲ ਕੀਤਾ ਜਾਵੇ ਜੀ।
ਹੂੰ, ਜਾ ਰਿਹਾ ਹੈ।
ਪਿੰਡ ਵਾਸੀ ਤਾਂ ਮਹਿਕਮੇ ਨੂੰ ਸਾਰਿਆਂ ਨੂੰ ਕਹਿ ਰਹੇ ਜੀ, ਪੰਚਾਇਤ ਵੀ, ਤੇ ਇਹਦਾ ਕੋਈ ਹੱਲ ਤਾਂ ਸਰਕਾਰ ਨੇ ਕਰਨਾ ਜੀ।
ਹੂੰ
ਅਸੀਂ ਤਾਂ ਕੱਟੇ ਲਾ ਰੱਖੇ ਹੈ ਜੀ।
ਅਸੀਂ ਤਾਂ ਗੱਟੇ ਕੁੱਟੇ ਲਾ ਕੇ ਜਿੰਨੇ ਜੋਗੇ ਹੈਗੇ ਪਿੰਡ ਵਾਸੀ ਕਰੀ ਜਾਂਦੇ ਜੀ।
ਸੜਕ ਦੀ ਅੱਧੀ ਤੋਂ ਜ਼ਿਆਦਾ ਵਿੱਚ ਡਿੱਗ ਪਈ ਹੈ, ਟੋਏ ਪਏ ਹੋਏ ਸਾਈਡਾਂ 'ਚ, ਕਿਉਂਕਿ ਸਾਈਡਾਂ 'ਤੇ ਥਾਂ ਬਹੁਤ ਨੀਵੀਂ ਹੈਗੀ। ਇਸ ਕਰਕੇ ਮੀਂਹ ਆਣ ਕਰਕੇ ਤੇ ਖੱਡੇ ਪੈ ਗਏ, ਵਾਹਵਾ ਪੈ ਗਏ ਤੇ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਹੂੰ ਕਿੰਨੇ ਕੁ ਫੁੱਟ ਦਾ ਪਾੜ ਇੱਥੇ?
ਇਹ ਅੱਠ ਦਸ ਫੁੱਟ ਡੂੰਘਾ ਹੋਣਾ ਜੀ ਤੇ ਅੱਧੀ ਨਾਲੋਂ ਜ਼ਿਆਦਾ ਸੜਕ ਵਿੱਚ ਹੈਗੀ ਤੇ ਸੜਕ ਦੇ ਥੱਲੋਂ ਮਿੱਟੀ ਨਿਕਲੀ। ਅਸੀਂ ਤਾਂ ਕੱਟੇ ਕੁੱਟੇ ਲਾ ਰੱਖੇ ਆ ਵੀ ਕੋਈ ਹਾਦਸਾ ਨਾ ਹੋਵੇ, ਪਰ ਪ੍ਰਸ਼ਾਸਨ ਤੋਂ ਮੰਗ ਹੈਗੀ ਵੀ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਹੂੰ ਹੂੰ ਕੋਈ ਵੱਡੇ ਹਾਦਸੇ ਵੀ ਹੋਏ ਇੱਥੇ?
ਹਾਦਸੇ ਹੋ ਸਕਦੇ ਆ ਜੀ, ਹੁਣ ਰਾਤ ਨੂੰ ਕੋਈ ਆਵੇ, ਉਹਨੂੰ ਖੱਡਾ ਥੋੜੀ ਵਿਖਣਾ ਸੜਕ ਦੇ ਵਿਚਾਲੇ, ਕੋਈ ਸਿੱਧਾ ਡਿੱਗ ਵੀ ਪੈ ਸਕਦਾ ਹੈ, ਜਾਨ ਦਾ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਖੱਡੇ ਬਹੁਤ ਡੂੰਘੇ ਹੈਗੇ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੁਣ?
ਪਿੰਡ ਵਾਸੀ ਤਾਂ ਹੀ ਕਰ ਸਕਦੇ ਜੀ, ਕੱਟੇ ਕੁੱਟੇ ਲਾ ਰੱਖੇ, ਇੰਟਾਂ ਲਾ ਰੱਖੀਆਂ ਵੀ ਕੋਈ ਦੂਰੋਂ ਵੇਖ ਲੈ ਵੀ ਇੱਥੇ ਖੱਡਾ ਹੈਗਾ। ਹੋਰ ਤਾਂ ਪ੍ਰਸ਼ਾਸਨ ਨਹੀਂ ਕਰਨਾ ਹੈ ਵੀ ਬਣਾਵੇ ਸੜਕ ਨੂੰ ਛੇਤੀ ਤੋਂ ਛੇਤੀ।
ਗੋਬਿੰਦਗੜ੍ਹ ਤੋਂ ਤਾਜਾ ਪੱਟੀ link road ਦੇ ਉੱਤੇ ਜਿੱਥੇ ਭਾਰੀ ਮੀਂਹ ਕਾਰਨ ਕਰਕੇ ਜਿਹੜਾ ਹੈਗਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ ਹੈ, ਹੜ੍ਹ ਵਰਗੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹਾਲਾਤ ਨੇ ਤੇ ਮੌਕੇ ਤੇ ਸੜਕਾਂ ਵੀ ਜਿਹੜੀ ਹੈਗੀਆਂ ਇਸ ਕਾਰਨ ਜਿਹੜਾ ਹੈਗਾ ਵੱਡੇ ਪੱਧਰ ਤੇ ਨੁਕਸਾਨੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਮੈਂ ਕਹਾਂਗਾ ਇੱਕ ਵਾਰੀ ਦਿਖਾ ਦੇਣ, ਜਿਹੜੀਆਂ ਤਸਵੀਰਾਂ ਨੇ, ਤਸਵੀਰਾਂ ਵਿੱਚ ਵੇਖ ਲਓ ਜਿਹੜਾ ਕਿ ਸੜਕ ਦੇ ਵਿਚਕਾਰ ਲਗਭਗ ਅੱਠ ਤੋਂ ਦਸ ਫੁੱਟ ਦਾ ਟੋਆ ਬਣਿਆ। ਟੋਏ ਕਰਕੇ ਵੱਡੇ ਪੱਧਰ ਤੇ ਨੁਕਸਾਨ ਹੋਣ ਦੀ ਜਿਹੜੀ ਹੈ ਆਸ਼ੰਕਾ ਜਤਾਈ ਜਾ ਰਹੀ ਹੈ। ਪਿੰਡ ਵਾਸੀ ਇੱਥੇ ਇਕੱਠੇ ਹੋਏ ਨੇ, ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਵੀ ਜਿਹੜਾ ਕਿ ਸੜਕ ਤੇ ਲਗਭਗ ਅੱਠ ਦਸ ਤੋਂ ਵੱਧ ਜਿਹੜੇ ਟੋਏ ਨੇ, ਇਸ ਕਰਕੇ ਵੱਡੇ ਹਾਦਸੇ ਹੋਣ ਦਾ ਆਸ਼ੰਕਾ ਵੀ ਹੈ। ਮੌਕੇ ਤੇ ਪਿੰਡ ਵਾਸੀ ਜਿਹੜੇ ਕਿ ਮੰਗ ਕਰ ਰਹੇ ਨੇ ਵੀ ਜਲਦੀ ਇਹਦੀ ਮੁਰੰਮਤ ਕੀਤੀ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ। ਕਈ ਵਾਰੀ ਇੱਥੇ ਜਿਹੜਾ ਕਿ ਬਚਾਅ ਹੋ ਚੁੱਕਿਆ ਹੈ। ਤੁਹਾਨੂੰ ਇੱਕ ਯਾਦ ਦਿਲਾ ਦਈਏ, ਕੁਝ ਸਮੇਂ ਪਹਿਲਾਂ ਜਿਹੜਾ ਹੈਗਾ ਇਸੇ ਰੋਡ ਦੇ ਉੱਤੇ ਇੱਕ ਜਿਹੜਾ ਮਿੱਟੀ ਵਾਲਾ ਡੰਪਰ ਜਿਹੜਾ ਪਲਟਿਆ ਸੀਗਾ, ਜਿਹਦੇ ਕਰਕੇ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਸੀਗੀਆਂ, ਪਰ ਲੇਕਿਨ ਉਹਦਾ ਵੱਡੇ ਪੱਧਰ ਤੇ ਟਰੱਕ ਦਾ ਜਿਹੜਾ ਹੈਗਾ ਨੁਕਸਾਨ ਹੋਇਆ ਸੀਗਾ। ਆਪਾਂ ਗੱਲਬਾਤ ਕਰਦੇ ਹਾਂ ਪਿੰਡ ਵਾਸੀ ਜਿਹੜੇ ਕਿ ਕੀ ਮੰਗ ਕਰ ਰਹੇ ਨੇ।
ਆ ਗੋਬਿੰਦਗੜ੍ਹ ਸ- ਕੀ ਸੜਕ ਹੈ, ਆ ਟੁੱਟੜੀ ਹੈ ਜਗ੍ਹਾ ਜਗ੍ਹਾ, ਅਠੇ ਨੁਕਸਾਨ ਹੋਣ ਕੋ, ਜਾਨੀ ਮਾਨੀ ਅਣਜਾਣ ਆਦਮੀ ਆ ਜਾਏ ਵੀ ਨੁਕਸਾਨ ਹੋਣਾ ਕੋ ਡਰ ਹੈ।
ਹੂੰ।
ਹਮਾਰੀ ਮੰਗ ਆਈ ਹੈ ਪ੍ਰਸ਼ਾਸਨ ਨੂੰ ਵੀ ਆਹ ਰੋਡ ਜੀਆਂ ਵੀ ਹੋਵੇ, ਜਿੱਤੀ ਜਲਦੀ ਹੋਵੇ ਵੀ ਤਿਆਰ ਕਰਾਓ।
ਹੂੰ। ਕਿੰਨੇ ਕੁ ਫੁੱਟ ਦਾ ਟੋਆ ਇੱਥੇ ਜੀ?
ਇਹ ਟੋਆ ਲਗਭਗ ਪੰਜ ਛੇ ਟੋਆ ਹੈ ਜੀ, ਕੋਈ ਪੰਜ ਫੁੱਟ ਦਾ, ਕੋਈ ਛੇ ਫੁੱਟ ਦਾ, ਕੋਈ ਅੱਠ ਫੁੱਟ ਦਾ।
ਹੂੰ। ਕੋਈ ਇੱਥੇ ਹਾਦਸੇ ਵੀ ਹੋਏ ਹੈ?
ਇੱਕ ਦੋ ਵਾਰੀ ਹੋਏ ਹੈ ਜੀ, ਡੰਪਰ ਡੁੰਪਰ ਪਲਟੇ ਹੈ ਤੇ ਅਣਜਾਣ ਬੰਦਾ ਕੋਈ ਵੀ ਆ ਸਕਦਾ, ਚੋਟ ਫੇਟ ਲੱਗ ਸਕਦੀ ਹੈ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਪਿੰਡ ਵਾਸੀਆਂ ਵੱਲੋਂ ਅਸੀਂ ਤਾਂ ਸਹਿਯੋਗ ਦੇਣ ਨੂੰ ਨਾਲ ਤਿਆਰ ਹਾਂ, ਜਿਹੜਾ ਸਾਡੇ ਨਾਲ ਬਣਦਾ ਸਹਿਯੋਗ ਉਹ ਦੇਵਾਂਗੇ ਜੀ।
ਸੜਕ ਦੇ ਹਾਲਾਤ ਬਹੁਤ ਮਾੜੇ ਆ ਜੀ। ਤਾਜਾ ਪੱਟੀ ਤੋਂ ਗੋਬਿੰਦਗੜ੍ਹ ਸੜਕ ਜਾਂਦੀ ਹੈ, ਜਿਹਦੇ ਤੇ ਸੱਤ ਸੱਤ ਅੱਠ ਅੱਠ ਫੁੱਟ ਡੂੰਘੇ ਟੋਏ ਆ ਜੀ ਤੇ ਵੱਡੇ ਹਾਦਸੇ ਹੋਣ ਤੋਂ ਬੜੀ ਵਾਰ ਬਚੇ ਜੀ। ਅਸੀਂ ਵੀ ਤੇ ਦਿਨ ਰਾਤ ਟੱਪਦੇ ਆ, ਬਹੁਤ ਵਾਰ ਅਸੀਂ ਰਾਤ ਨੂੰ ਜਦੋਂ ਹਨੇਰਾ ਹੁੰਦਾ ਜਾਂ ਕੋਈ ਮੀਂਹ ਕਣੀ ਹੁੰਦਾ, ਡਿੱਗਣ ਤੋਂ ਬਚੇ ਆ ਜੀ।
ਹੂੰ। ਕਿਵੇਂ ਹੈ?
ਬਸ ਵਿਚਾਲੇ ਵਰਗੇ ਹੈ ਭਾਈ, ਥੋੜੀ ਸੜਕ ਬਚੀ ਹੈ, ਬਾਕੀ ਸਾਈਡਾਂ ਤੋਂ ਅੱਧੇ ਨਾਲੋਂ ਜ਼ਿਆਦਾ ਡਿੱਗੀ ਪਈ ਹੈ ਜੀ।
ਅੱਧੀ ਨਾਲੋਂ ਜ਼ਿਆਦਾ
ਹੂੰ। ਸੜਕ ਤੇ
ਕਾਫੀ ਟੋਏ ਜੀ, ਗਿਣੀਏ ਤਾਂ ਮੇਰੇ ਖਿਆਲ ਦਸ ਤੋਂ ਪੰਦਰਾਂ ਵੀਹ ਵੀ ਤੱਕ ਵੀ ਹੋ ਸਕਦੇ ਆ।
ਹੂੰ। ਪ੍ਰਸ਼ਾਸਨ ਤੋਂ
ਮੰਗ ਤੇ ਇਹ ਕਰਦੇ ਜੀ ਕਿ ਵੱਡੇ ਹਾਦਸੇ ਨੂੰ ਜੇ ਬਚਾਉਣਾ ਹੈ ਤੇ ਇਹਦੀ ਰਿਪੇਅਰ ਕਰੀ ਜਾਵੇ ਜਾਂ ਕਿਸੇ ਤਰ੍ਹਾਂ ਕੋਈ ਦਾ ਹੱਲ ਕੀਤਾ ਜਾਵੇ ਜੀ।
ਹੂੰ, ਜਾ ਰਿਹਾ ਹੈ।
ਪਿੰਡ ਵਾਸੀ ਤਾਂ ਮਹਿਕਮੇ ਨੂੰ ਸਾਰਿਆਂ ਨੂੰ ਕਹਿ ਰਹੇ ਜੀ, ਪੰਚਾਇਤ ਵੀ, ਤੇ ਇਹਦਾ ਕੋਈ ਹੱਲ ਤਾਂ ਸਰਕਾਰ ਨੇ ਕਰਨਾ ਜੀ।
ਹੂੰ।
ਅਸੀਂ ਤਾਂ ਕੱਟੇ ਲਾ ਰੱਖੇ ਹੈ ਜੀ।
ਅਸੀਂ ਤਾਂ ਗੱਟੇ ਕੁੱਟੇ ਲਾ ਕੇ ਜਿੰਨੇ ਜੋਗੇ ਹੈਗੇ ਪਿੰਡ ਵਾਸੀ ਕਰੀ ਜਾਂਦੇ ਜੀ।
ਸੜਕ ਦੀ ਅੱਧੀ ਤੋਂ ਜ਼ਿਆਦਾ ਵਿੱਚ ਡਿੱਗ ਪਈ ਹੈ, ਟੋਏ ਪਏ ਹੋਏ ਸਾਈਡਾਂ 'ਚ, ਕਿਉਂਕਿ ਸਾਈਡਾਂ 'ਤੇ ਥਾਂ ਬਹੁਤ ਨੀਵੀਂ ਹੈਗੀ। ਇਸ ਕਰਕੇ ਮੀਂਹ ਆਣ ਕਰਕੇ ਤੇ ਖੱਡੇ ਪੈ ਗਏ, ਵਾਹਵਾ ਪੈ ਗਏ ਤੇ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਹੂੰ। ਕਿੰਨੇ ਕੁ ਫੁੱਟ ਦਾ ਪਾੜ ਇੱਥੇ?
ਇਹ ਅੱਠ ਦਸ ਫੁੱਟ ਡੂੰਘਾ ਹੋਣਾ ਜੀ ਤੇ ਅੱਧੀ ਨਾਲੋਂ ਜ਼ਿਆਦਾ ਸੜਕ ਵਿੱਚ ਹੈਗੀ ਤੇ ਸੜਕ ਦੇ ਥੱਲੋਂ ਮਿੱਟੀ ਨਿਕਲੀ। ਅਸੀਂ ਤਾਂ ਕੱਟੇ ਕੁੱਟੇ ਲਾ ਰੱਖੇ ਆ ਵੀ ਕੋਈ ਹਾਦਸਾ ਨਾ ਹੋਵੇ, ਪਰ ਪ੍ਰਸ਼ਾਸਨ ਤੋਂ ਮੰਗ ਹੈਗੀ ਵੀ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਹੂੰ। ਹੂੰ। ਕੋਈ ਵੱਡੇ ਹਾਦਸੇ ਵੀ ਹੋਏ ਇੱਥੇ?
ਹਾਦਸੇ ਹੋ ਸਕਦੇ ਆ ਜੀ, ਹੁਣ ਰਾਤ ਨੂੰ ਕੋਈ ਆਵੇ, ਉਹਨੂੰ ਖੱਡਾ ਥੋੜੀ ਵਿਖਣਾ, ਸੜਕ ਦੇ ਵਿਚਾਲੇ ਕੋਈ ਸਿੱਧਾ ਡਿੱਗ ਵੀ ਪੈ ਸਕਦਾ ਹੈ, ਜਾਨ ਦਾ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਖੱਡੇ ਬਹੁਤ ਡੂੰਘੇ ਹੈਗੇ।
ਪਿੰਡ ਵਾਸੀਆਂ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੁਣ?
ਪਿੰਡ ਵਾਸੀ ਤਾਂ ਹੀ ਕਰ ਸਕਦੇ ਜੀ, ਕੱਟੇ ਕੁੱਟੇ ਲਾ ਰੱਖੇ, ਇੰਟਾਂ ਲਾ ਰੱਖੀਆਂ ਵੀ ਕੋਈ ਦੂਰੋਂ ਵੇਖ ਲੈ ਵੀ ਇੱਥੇ ਖੱਡਾ ਹੈਗਾ। ਹੋਰ ਤਾਂ ਪ੍ਰਸ਼ਾਸਨ ਨਹੀਂ ਕਰਨਾ ਹੈ ਵੀ ਬਣਾਵੇ ਸੜਕ ਨੂੰ ਛੇਤੀ ਤੋਂ ਛੇਤੀ।
Balluana ਹਲਕਾ ਤੋਂ DainikSavera ਟੀਵੀ ਲਈ ਸੋਨੂ ਸ਼ਾਹ ਦੀ ਰਿਪੋਰਟ।